ਨਰਾਤਿਆਂ ਚ ਭੁੱਲ ਕੇ ਵੀ ਨਾ ਕਰੋ ਇਹ ਨੌ ਕੰਮ। ਦੋਸਤੋ, ਹਿੰਦੂ ਧਰਮ ਨੂੰ ਮੰਨਣ ਵਾਲੇ ਨਰਾਤਿਆਂ ਦੇ ਨੌ ਦਿਨ ਪੂਰੇ ਵਿਧੀ ਵਿਧਾਨ ਨਾਲ ਮਾਂ ਦੇਵੀ ਦੀ ਪੂਜਾ ਅਰਚਨਾ ਕਰਦੇ ਹਨ। ਧਰਮ ਗ੍ਰੰਥਾਂ ਅਨੁਸਾਰ ਇਹਨਾਂ ਦਿਨਾਂ ਵਿੱਚ ਹੀ ਮਾਤਾ ਦੁਰਗਾ ਧਰਤੀ ਤੇ ਵਾਸ ਕਰਦੀ ਹੈ। ਦੋਸਤੋ, ਅਸੀਂ ਇਹ ਤਾਂ ਜਾਣਦੇ ਹਾਂ ਕਿ ਨਰਾਤਿਆਂ ਵਿੱਚ ਸਾਨੂੰ ਕਿਹੜੇ-ਕਿਹੜੇ ਕੰਮ ਕਰਨੇ ਚਾਹੀਦੇ ਹਨ ਜਿਸ ਨਾਲ ਮਾਂ ਸਾਡੇ ਤੇ ਖੁਸ਼ ਹੋ ਜਾਵੇ ਅਤੇ ਸਾਡੇ ਤੇ ਕਿਰਪਾ ਕਰਕੇ ਸਾਨੂੰ ਮਨ ਚਾਹੇ ਫਲ ਪ੍ਰਦਾਨ ਕਰੇ, ਜੋ ਅਸੀਂ ਕਰਦੇ ਵੀ ਹਾਂ। ਪਰ ਕੀ ਅਸੀਂ ਇਹ ਜਾਣਦੇ ਹਾਂ ਕਿ ਸਾਡੀਆਂ ਕਿਹੜੀਆਂ ਗਲਤੀਆਂ ਨਾਲ ਮਾਂ ਨਾਰਾਜ਼ ਹੋ ਸਕਦੀ ਹੈ ਅਤੇ ਸਾਨੂੰ ਉਹਨਾਂ ਦੇ ਕ੍ਰੋਧ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ? ਤਾਂ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਸਹੀ, ਆਸਾਨ ਅਤੇ ਸਰਲ ਸ਼ਬਦਾਂ ਵਿੱਚ ਦੱਸਣ ਜਾ ਰਹੇ ਹਾਂ ਕਿ ਨਰਾਤਿਆਂ ਵਿੱਚ ਕਿਹੜੇ ਕੰਮ ਹਨ ਜੋ ਸਾਨੂੰ ਬਿਲਕੁਲ ਨਹੀਂ ਕਰਨੇ ਚਾਹੀਦੇ। ਤਾਂ ਦੋਸਤੋ, ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖੋ ਅਤੇ ਜਾਣੋ ਕਿ ਤੁਸੀਂ ਪਹਿਲਾਂ ਅਜਿਹੀ ਗਲਤੀ ਤਾਂ ਨਹੀਂ ਕੀਤੀ ਸੀ ਜਿਸ ਕਾਰਨ ਤੁਸੀਂ ਮਾਂ ਦੀ ਕਿਰਪਾ ਤੋਂ ਅਜੇ ਤੱਕ ਵਾਂਝੇ ਹੋ। ਨਵਰਾਤਰਿਆਂ ਦੇ ਨੌ ਦਿਨਾਂ ਵਿੱਚ ਕੀ ਨਹੀਂ ਕਰਨਾ ਚਾਹੀਦਾ? ਪਹਿਲੀ ਗੱਲ, ਮਾਂ ਤੁਹਾਨੂੰ ਕਦੇ ਵੀ ਵਰਤ ਰੱਖਣ ਲਈ ਮਜਬੂਰ ਨਹੀਂ ਕਰਦੀ, ਪਰ ਜੇਕਰ ਤੁਸੀਂ ਰੱਖ ਹੀ ਰਹੇ ਹੋ ਤਾਂ ਆਪਣੀ ਪੂਰੀ ਸ਼ਰਧਾ, ਭਗਤੀ ਅਤੇ ਵਿਸ਼ਵਾਸ ਨਾਲ ਕਰੋ। ਮਾਂ ਦੀ ਆਰਾਧਨਾ ਕਰਦੇ ਸਮੇਂ ਮਨ ਵਿੱਚ ਕਿਸੇ ਵੀ ਪ੍ਰਕਾਰ ਦੀ ਸ਼ੰਕਾ ਜਾਂ ਦੁਰਭਾਵਨਾ ਨਾ ਰੱਖੋ, ਕਿਉਂਕਿ ਜਿਸ ਮਨ ਵਿੱਚ ਸ਼ੰਕਾ ਜਾਂ ਦੁਰਭਾਵਨਾ ਹੁੰਦੀ ਹੈ ਉਹ ਮਨ ਸ਼ਾਂਤ ਨਹੀਂ ਹੋ ਸਕਦਾ ਅਤੇ ਅਸ਼ਾਂਤ ਮਨ ਨਾਲ ਪੂਜਾ ਪਾਠ ਕਰਨ ਦਾ ਕੋਈ ਫਾਇਦਾ ਨਹੀਂ ਹੈ। ਦੂਜੀ ਗੱਲ, ਨਰਾਤਿਆਂ ਦੇ ਪਵਿੱਤਰ ਦਿਨਾਂ ਵਿੱਚ ਸਾਤਵਿਕਤਾ ਦਾ ਖਾਸ ਧਿਆਨ ਰੱਖੋ, ਕਿਉਂਕਿ ਆਹਾਰ, ਵਿਹਾਰ ਅਤੇ ਵਿਚਾਰ ਵਿੱਚ ਤੁਹਾਡੀ ਸਾਤਵਿਕਤਾ ਦਾ ਹੋਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਪਿਆਜ਼, ਮਾਸ, ਮੱਛੀ ਅਤੇ ਸ਼ਰਾਬ ਦਾ ਸੇਵਨ ਜੇਕਰ ਤੁਸੀਂ ਪਹਿਲਾਂ ਦੇ ਨਰਾਤਿਆਂ ਵਿੱਚ ਕਰਦੇ ਆ ਰਹੇ ਹੋ ਤਾਂ ਇਸ ਨੂੰ ਛੱਡ ਦਿਓ ਅਤੇ ਨਰਾਤਿਆਂ ਦੇ ਨੌ ਦਿਨ ਕੇਵਲ ਪੂਰਨ ਸਾਤਵਿਕ ਆਹਾਰ ਹੀ ਲਓ, ਤਾਂ ਹੀ ਨਰਾਤਿਆਂ ਦੀ ਵਰਤ ਦਾ ਪੂਰਾ ਲਾਭ ਤੁਹਾਨੂੰ ਮਿਲ ਸਕੇਗਾ। ਤੀਜੀ ਗੱਲ, ਨਰਾਤਿਆਂ ਵਿੱਚ ਕਿਸੇ ਵੀ ਪ੍ਰਕਾਰ ਦੇ ਗਲਤ ਸ਼ਬਦਾਂ ਦਾ ਪ੍ਰਯੋਗ ਅਰਥਾਤ ਗਾਲੀ ਗਲੋਚ, ਝੂਠ, ਚੁਗਲੀ, ਬੁਰਾਈ ਆਦਿ ਬੁਰੀਆਂ ਗੱਲਾਂ ਨੂੰ ਮੂੰਹੋਂ ਕੱਢਣ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਜਿਸ ਮੂੰਹ ਨਾਲ ਅਸੀਂ ਮਾਂ ਦਾ ਪਵਿੱਤਰ ਨਾਮ, ਮੰਤਰ ਜਾਪ ਅਤੇ ਆਰਤੀ ਆਦਿ ਕਰਦੇ ਹਾਂ, ਉਸ ਮੂੰਹ ਤੋਂ ਨਿਕਲਣ ਵਾਲੇ ਸ਼ਬਦ ਵੀ ਪਵਿੱਤਰ ਹੋਣੇ ਚਾਹੀਦੇ ਹਨ।
ਚੌਥੀ ਗੱਲ, ਕਿਸੇ ਵੀ ਲੋੜਵੰਦ ਅਤੇ ਕੁੜੀ ਨੂੰ ਆਪਣੇ ਘਰੋਂ ਖਾਲੀ ਹੱਥ ਨਾ ਜਾਣ ਦਿਓ, ਕਿਉਂਕਿ ਲੋੜਵੰਦ ਦੀ ਮਦਦ ਕਰਨ ਤੇ ਮਾਂ ਦੀ ਕਿਰਪਾ ਜ਼ਰੂਰ ਹੋਵੇਗੀ ਅਤੇ ਕੰਨਿਆ ਤਾਂ ਮਾਂ ਦਾ ਹੀ ਰੂਪ ਹੁੰਦੀ ਹੈ। ਇਹਨਾਂ ਦਿਨਾਂ ਵਿੱਚ ਮਾਂ ਕੰਨਿਆ ਦੇ ਰੂਪ ਵਿੱਚ ਵੀ ਘੁੰਮਦੀ ਹੈ। ਇਸ ਲਈ ਜੇਕਰ ਕੋਈ ਕੰਨਿਆ ਸਾਡੇ ਘਰੋਂ ਖਾਲੀ ਹੱਥ ਚਲੀ ਗਈ ਤਾਂ ਸਮਝੋ ਅਸੀਂ ਮਾਂ ਨੂੰ ਹੀ ਖਾਲੀ ਹੱਥ ਭੇਜ ਦਿੱਤਾ। ਪੰਜਵੀਂ ਗੱਲ, ਇਹਨਾਂ ਦਿਨਾਂ ਵਿੱਚ ਵਾਲ ਨਾ ਕਟਵਾਓ, ਦਾੜੀ ਨਾ ਬਣਵਾਓ ਅਤੇ ਨਹੁੰ ਨਾ ਕੱਟੋ, ਕਿਉਂਕਿ ਵਾਲ ਅਤੇ ਨਹੁੰ ਵਧਾਉਣ ਵਿੱਚ ਸਾਡੇ ਸਰੀਰ ਦੀ ਊਰਜਾ ਦਾ ਪ੍ਰਯੋਗ ਹੁੰਦਾ ਹੈ ਅਤੇ ਇਸ ਸਮੇਂ ਵਰਤ ਆਦਿ ਕਰਨ ਵਾਲੇ ਲੋਕਾਂ ਨੂੰ ਸ਼ਕਤੀ ਦੀ ਬਹੁਤ ਜ਼ਰੂਰਤ ਹੁੰਦੀ ਹੈ। ਛੇਵੀਂ ਗੱਲ, ਚਮੜੇ ਦੀਆਂ ਵਸਤੂਆਂ ਜਿਵੇਂ ਬੈਲਟ, ਪਰਸ ਆਦਿ ਤੋਂ ਬਚੋ, ਕਿਉਂਕਿ ਇਸ ਨੂੰ ਪਸ਼ੂਆਂ ਨੂੰ ਮਾਰ ਕੇ ਬਣਾਇਆ ਜਾਂਦਾ ਹੈ, ਜੋ ਮਾਂ ਨੂੰ ਕਦੇ ਵੀ ਪਸੰਦ ਨਹੀਂ ਆਵੇਗਾ। ਸੱਤਵੀਂ ਗੱਲ, ਜੇਕਰ ਤੁਸੀਂ ਘਰ ਵਿੱਚ ਮਾਂ ਦੀ ਸਥਾਪਨਾ ਕੀਤੀ ਹੈ ਜਾਂ ਮਾਤਾ ਦੀ ਚੌਂਕੀ ਜਾਂ ਅਖੰਡ ਜੋਤ ਲਗਾਈ ਹੈ ਤਾਂ ਘਰ ਨੂੰ ਕਦੇ ਵੀ ਇਕੱਲਾ ਛੱਡ ਕੇ ਨਾ ਜਾਓ। ਭਾਵ ਘਰ ਵਿੱਚ ਕਿਸੇ ਨਾ ਕਿਸੇ ਦਾ ਹੋਣਾ ਬਹੁਤ ਜ਼ਰੂਰੀ ਹੈ। ਅੱਠਵੀਂ ਗੱਲ, ਜੇਕਰ ਤੁਸੀਂ ਨਰਾਤਿਆਂ ਦੀ ਪੂਜਾ ਅਰਚਨਾ ਰੱਖਦੇ ਹੋ ਅਤੇ ਤੁਹਾਨੂੰ ਦਿਨ ਵਿੱਚ ਸੌਣ ਦੀ ਆਦਤ ਹੈ ਤਾਂ ਨਰਾਤਿਆਂ ਦੇ ਨੌ ਦਿਨਾਂ ਤੱਕ ਆਪਣੀ ਆਦਤ ਬਦਲ ਲਓ, ਕਿਉਂਕਿ ਨਰਾਤਿਆਂ ਦੌਰਾਨ ਦਿਨ ਵਿੱਚ ਸੌਣ ਦੀ ਮਨਾਹੀ ਹੈ। ਨੌਵੀਂ ਗੱਲ, ਕਾਮ ਵਾਸਨਾ ਤੋਂ ਦੂਰ ਰਹੋ। ਤੁਹਾਨੂੰ ਨਰਾਤਿਆਂ ਦੇ ਦਿਨਾਂ ਵਿੱਚ ਕਾਮ ਵਾਸਨਾ ਤੇ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਇਹਨਾਂ ਦਿਨਾਂ ਵਿੱਚ ਔਰਤਾਂ ਅਤੇ ਮਰਦਾਂ ਦੋਹਾਂ ਨੂੰ ਬ੍ਰਹਮਚਰਿਆ ਦਾ ਪਾਲਨ ਕਰਨਾ ਚਾਹੀਦਾ ਹੈ। ਇਸ ਦੇ ਨਾਲ ਹੀ ਮਾਂ ਦੀ ਪੂਜਾ ਅਰਚਨਾ ਸਾਫ਼ ਮਨ ਨਾਲ ਕਰਨ ਨਾਲ ਹੀ ਮਾਂ ਪ੍ਰਸੰਨ ਹੁੰਦੀ ਹੈ। ਇਸ ਲਈ ਇਹਨਾਂ ਦਿਨਾਂ ਵਿੱਚ ਸਰੀਰਕ ਸੰਬੰਧ ਨਹੀਂ ਬਣਾਉਣੇ ਚਾਹੀਦੇ। ਅੰਤ ਵਿੱਚ ਦੋਸਤੋ, ਅਸੀਂ ਤੁਹਾਡੇ ਤੋਂ ਇੱਕ ਬੇਨਤੀ ਕਰਨਾ ਚਾਹਾਂਗੇ। ਪੂਰੀ ਇਸਤਰੀ ਜਾਤੀ ਵਿੱਚ ਹੀ ਮਾਤਾ ਦਾ ਅੰਸ਼ ਹੈ, ਇਸ ਲਈ ਕਿਰਪਾ ਕਰਕੇ ਤੁਸੀਂ ਸਾਰੇ ਮਾਵਾਂ ਅਤੇ ਭੈਣਾਂ ਦਾ ਸਤਿਕਾਰ ਕਰੋ ਤੇ ਉਹਨਾਂ ਦਾ ਆਦਰ ਕਰੋ। ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਅਤੇ ਨਰਾਤਿਆਂ ਦੇ ਇਸ ਤਿਉਹਾਰ ਨੂੰ ਵਧੀਆ ਤਰੀਕੇ ਨਾਲ ਮਨਾਓਗੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।